ਇਹ ਛੋਟਾ ਜਿਹਾ ਤਲਾਬ ਹੈ ਜੀ ਨਾਨਕਸਰ ਲਾਗੇ, ਗੁਰਦੁਆਰਾ ਨਾਨਕਸਰ ਹਜ਼ੂਰ ਸਾਹਿਬ, ਜੋ ਕਿ ਬਾਰਿਸ਼ ਦੇ ਦਿਨਾਂ ਵਿੱਚ ਕਾਫੀ ਭਰ ਜਾਂਦਾ ਹੈ। ਤੇ ਇੱਥੇ ਕੁਦਰਤੀ ਨਜ਼ਾਰੇ ਆਪ ਜੀ ਦਰਸ਼ਨ ਕਰ ਸਕਦੇ ਹੋ। ਇੰਨਾ ਸਕੂਨ ਇੱਥੇ, ਪਾਣੀ ਦੀ ਆਵਾਜ਼ ਆਪ ਜੀ ਦੇਖ ਸਕਦੇ ਹੋ ਮਹਾਰਾਜ। ਆ ਪਾਣੀ ਦਾ ਬਹਾਵ ਚੱਲਦਾ ਹੈ ਜੀ ਇੱਥੇ, ਕੁਦਰਤੀ ਨਜ਼ਾਰੇ। ਇੱਥੇ ਇੱਕ ਛੋਟਾ ਜਿਹਾ ਝਰਨਾ ਵੀ ਵਹਿ ਰਿਹਾ ਹੈ। ਆ ਜੀ ਦੇਖੋ ਕੈਸੀ ਆਵਾਜ਼। ਅਜੇ ਸਾਡੇ ਨਾਲ ਇੱਕ ਜਣਾ ਹੀ ਜੁੜਿਆ ਹੈ ਜੀ। ਵੱਧ ਤੋਂ ਵੱਧ live ਆਓ, ਆਪ ਜੀ ਨੂੰ ਕੁਦਰਤ ਦੇ ਨਜ਼ਾਰੇ ਦਰਸ਼ਨ ਕਰਾਉਂਦੇ ਆ ਜੀ। ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ ਜੀ। ਆਪ ਜੀ ਨੂੰ ਇਸ ਤਰ੍ਹਾਂ ਹੀ ਆਪ ਜੀ ਨੂੰ ਕੁਦਰਤ ਦੇ ਨਜ਼ਾਰੇ, ਗੁਰੂ ਧਾਮਾਂ ਦੇ ਦਰਸ਼ਨ ਕਰਾਉਂਦੇ ਰਵਾਂਗੇ ਜੀ। ਇੱਥੇ ਆਨੰਦ ਹੀ ਆਨੰਦ ਬਣਿਆ ਹੋਇਆ ਹੈ ਜੀ। ਵਾਹ ਜੀ ਵਾਹ। ਉਹ ਗੁਰਦੁਆਰਾ ਨਾਨਕਸਰ ਸਾਹਿਬ, ਨਿਸ਼ਾਨ ਸਾਹਿਬ ਜੀ ਦੇ ਦਰਸ਼ਨ ਕਰ ਸਕਦੇ ਹੋ ਆਪ ਜੀ।
ਆਓ ਜੀ, ਝਰਨੇ ਦੇ ਵੀ ਦਰਸ਼ਨ ਕਰਾਈਏ ਦੁਬਾਰਾ, ਜਿਹੜੀਆਂ ਸੰਗਤਾਂ ਨਾਲ ਹੋਰ ਜੁੜੀਆਂ ਹਨ। ਆਓ ਜੀ, ਰਤਨੇਸ਼ਵਰੀ ਮੰਦਿਰ ਦਾ ਪਹਾੜ। ਅਸੀਂ ਉੱਥੇ ਵੀ ਚੱਲਾਂਗੇ, ਆਪ ਜੀ ਨੂੰ ਉੱਥੇ ਦੇ ਵੀ ਦਰਸ਼ਨ ਕਰਾਵਾਂਗੇ ਜੀ। ਆਪ ਜੀ ਜੁੜੇ ਰਹਿਣਾ। ਉੱਥੇ ਜੀ ਗਣਪਤੀ ਵਿਸਰਜਨ ਦੀ ਤਿਆਰੀ ਚੱਲ ਰਹੀ ਹੈ। ਗੁਰਦੁਆਰਾ ਨਾਨਕਪੁਰੀ ਸਾਹਿਬ ਜੀ ਦਾ ਨਿਸ਼ਾਨ ਸਾਹਿਬ ਜੀ।
ਉਹ ਸੋ ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵੱਧ ਤੋਂ ਵੱਧ ਲਾਈਕ, ਸਬਸਕ੍ਰਾਈਬ, ਸ਼ੇਅਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।